ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਚਲੋ ਜੀ, ਸ਼ੁਰੂਆਤ ਕਰੀਏ ਅੱਜ ਦੇ ਦਿਨ ਦੀ। ਅੱਜ ਮੇਰਾ ਗਲ ਥੋੜਾ ਜਿਹਾ ਸਹੀ ਆ, ਬਟ ਖਾਂਸੀ ਬਹੁਤ ਜ਼ਿਆਦਾ ਹੋ ਰਹੀ ਆ। ਰਾਤ ਵੀ ਮੈਂ ਸਾਰੀ ਰਾਤ ਨਹੀਂ ਸੌਂ ਸਕੀ ਖਾਂਸੀ ਕਰਕੇ, ਤੇ ਮੈਂ ਸੋਚਦੀ ਹਾਂ ਕਿ ਇੰਜੈਕਸ਼ਨ ਲਵਾ ਕੇ ਆਵਾਂ, ਕਿਉਂਕਿ ਪੀਣ ਵਾਲੀ ਦਵਾਈ ਮੈਂ ਜਿੰਨੀ ਮਰਜ਼ੀ ਲੈ ਲਵਾਂ, ਖਾਂਸੀ ਦੀ ਮੇਰੀ ਸਹੀ ਨਹੀਂ ਹੁੰਦੀ ਹੈਗੀ, ਜਾਂ ਫਿਰ ਲਗਾਤਾਰ ਵਿਕਸ ਖਾਈ ਜਾਣ ਦੇ ਨਾਲ ਸਹੀ ਹੋ ਜਾਂਦੀ ਆ। ਬਟ ਮੈਂ ਇੰਜੈਕਸ਼ਨ ਹੀ ਲਵਾ ਕੇ ਆਵਾਂਗੀ ਅੱਜ, ਕਿਉਂਕਿ ਰਾਤ ਮੈਂ ਸਾਰੀ ਰਾਤ ਨਹੀਂ ਸੌਂ ਸਕੀ ਹੈਗੀ ਖਾਂਸੀ ਦੀ ਵਜ੍ਹਾ ਕਰਕੇ। ਤਾਂ ਕਰਕੇ ਮਾਰਨਿੰਗ ਵੀ ਫਿਰ ਮੈਂ ਥੋੜਾ ਜਿਹਾ ਲੇਟ ਹੀ ਉੱਠੀ, ਅੱਠ ਕੁ ਵਜੇ ਮੈਨੂੰ ਲੱਗਦਾ ਉੱਠੀ ਆ। ਮਹਿਕ ਦਾ ਤੋਰਤਾ ਸੀ ਆਪਾਂ ਰੈਡੀ ਜਿਹਾ ਕਰਕੇ, ਫਿਰ ਮੈਂ ਉਸ ਤੋਂ ਬਾਅਦ ਅੱਠ ਕੁ ਵਜੇ ਉੱਠੀ ਆ। ਹੁਣ ਰੈਡੀ ਸ਼ੈਡੀ ਹੋ ਕੇ ਨੀਚੇ ਆਇਆ ਤੇ ਚਲੋ ਫਿਰ ਦੇਖੀਏ ਬਾਕੀ ਸਾਰੇ ਕੀ ਕਰਦੇ ਆ। ਲਓ ਵੀ, ਟਾਈਮ ਹੋ ਗਿਆ ਸਾਢੇ ਬਾਰਾਂ ਦਾ। ਅਸੀਂ ਆਈਆਂ ਘੁੰਮ ਘਮਾ ਕੇ, ਸ਼ਰਨ ਕੋਲੋਂ ਆਇਆ ਆਪਾਂ ਗੱਲਾਂ ਬਾਤਾਂ ਕਰਦੇ। ਖੰਘ ਦਾ ਟ੍ਰੀਟਮੈਂਟ ਚੱਲਦਾ, ਘਰ ਦੇ ਡਾਕਟਰ ਨੇ ਕਾੜਾ ਬਣਾ ਕੇ ਦਿੱਤਾ। ਇਹ ਕਿਹੜੀ ਦਵਾਈ ਸੀਗੀ, ਉਹਦੇ ਵਿੱਚੋਂ ਨਿਕਲਿਆ ਸੀਗਾ। ਫਿਰ ਇਹ ਤੂੰ ਹੁਣ ਪਾਣੀ ਚ ਉਬਾਲਿਆ ਇਹ?
ਹਨੀ ਟੈਸਟ, ਹਨੀ ਟੈਸਟ।
ਪਹਿਲਾਂ ਦਵਾਈ ਪੀਤੀ, ਫਿਰ ਉਹਦੀ ਗੋਲੀਆਂ ਜਿਹੀਆਂ ਖਾਧੀਆਂ। ਹੁਣ ਲਾਉਣੀ ਤਾਂ ਨਹੀਂ ਭੁਰ, ਤੂੰ ਵੀ ਅੱਖਾਂ 'ਚ ਚੜਾਈ ਜਾਣਾ।
ਮੈਨੂੰ ਸਭ ਦਵਾਈ ਸੀ।
ਹੋਰ ਕੀ,
ਕਹਿੰਦਾ ਪੈਗ ਪੀਂਦੀ ਆ ਭਾਬੀ।
ਦੇਖਦੇ ਹਾਂ ਹੁਣ ਕੱਲ ਤੱਕ ਕਿੰਨੀ ਆਵਾਜ਼ ਨਿਕਲਣ ਲੱਗਦੀ ਹੈ ਮੇਰੀ। ਦੇਖ, ਜਿੰਨੀ ਮੈਂ ਆਰਾਮ ਨਾਲ ਬੋਲਦੀ ਹਾਂ ਉਨਾ ਵਧੀਆ ਬੋਲ ਹੁੰਦਾ, ਜਿੰਨੀ ਮੈਂ ਉੱਚੀ ਬੋਲਣ ਦੀ ਕੋਸ਼ਿਸ਼ ਕਰਦੀ ਜਦੇ ਆ ਜੀ ਹੋਣ ਲੱਗ ਜਾਂਦੀ ਆ, ਤੇ ਚੀਕਾਂ ਨਿਕਲਦੀਆਂ ਨੇ।
ਚੀਕਾਂ ਨਿਕਲਦੀਆਂ ਨੇ।
ਕਹਿ ਜੇ ਕਹੇ ਚੀਜ਼ਾਂ ਦਾ ਪੀਣਾ ਪੈਂਦਾ। ਕਹਿੰਦੇ ਇਸ ਵਾਰ ਗਰਮੀ ਆਉਣ ਦੇ ਕੋਈ ਅਸਾਰ ਨਹੀਂ ਹੈਗੇ, ਕਿਉਂਕਿ ਆਹ ਕੁੜੀ ਜਲਦੀ ਕਾਟਨ ਦੇ ਸੂਟ ਪਾਉਣ ਲੱਗ ਗਈ ਸੀਗੀ। ਇਹਨੇ ਗਰਮੀ ਦੇ ਨਜ਼ਾਰੇ ਹੁਣੇ ਲੈ ਲਏ ਸਰਦੀਆਂ ਦੇ ਵਿੱਚ।
ਖੁਰ ਹੋ ਗਿਆ ਅੰਦਰ ਵੜ ਜਾਓ।
ਇੱਧਰ ਗੱਡੀ ਲੋਡ ਕਰਦੇ ਸੀ ਜਾਨੂੰ ਬਾਰਿਸ਼ ਫੇਰ ਤੋਂ ਆ ਗਈ ਆ।
ਉਹ ਯਾਰ ਤੂੰ ਚੀਕਾਂ ਹੀ ਨਾ ਮਾਰਿਆ ਕਰ।
ਲੜ ਪਏ। ਲਿਓ ਵੀ ਸਕੂਟਰੀ ਅੰਦਰ ਲਾਈਏ, ਮੀਂਹ ਪਈ ਜਾਂਦਾ। ਓ ਯਾਰ, ਇੱਕ ਤਾਂ ਉਹਦੀ ਸਕੂਟਰੀ ਨਾ
ਲੈ ਇੱਥੇ ਥੋੜੇ ਗੱਡੇ ਖੜੇ ਨਾ ਦੇਖ।
ਜਾਂ ਗੱਡੀ ਬਾਹਰ ਕੱਢ ਲੈਂਦੇ ਨੇ, ਮੀਂਹ ਆ ਜਾਂਦਾ। ਆ ਇੱਧਰ ਦੇਖ ਲੈ, ਇੱਧਰ ਦੇਖ ਲੈ ਕਿੰਨੀ ਟ੍ਰੈਫਿਕ ਹੋਈ ਪਈ ਆ। ਆ ਪ੍ਰੀਤ ਦੀ ਸਕੂਟਰੀ ਹੋਣੀ ਸਾਰਾ ਦਿਨ ਠੀਕ ਹੁੰਦੀ ਹੈਗੀ।
ਉਹ ਸੱਚ ਹੈ, ਸਾਈਡ ਟੇਬਲ ਨਹੀਂ ਪਾਏ
ਕਿਹਦੇ ਪਤਾ ਹਜੇ ਤਾਂ ਗੱਡੀਆਂ ਲੋਡ ਹੋਣੀਆਂ ਨੇ।
ਦੇਖਿਆ, ਜੇ ਉਹ ਨਾ ਹੁੰਦਾ ਤੁਸੀਂ ਕਰਾ ਲੈਂਦੇ ਗੱਡੀ ਲੋਡ, ਕਿਉਂ ਵੀ? ਹਾਂ,
ਤੋਂ
ਇਹਨੂੰ ਪੁੱਛੋ ਮੁੰਡੇ ਨੂੰ, ਇਹਦਾ ਦਿਮਾਗ ਕੰਮ ਕਰਦਾ।
ਗ੍ਰੇ ਲੱਗਣਾ
ਐਮ ਐਗਰੀ, ਇਹਦਾ ਦਿਮਾਗ ਕੰਮ ਕਰਦਾ।
ਤੇ ਉੱਪਰੋਂ ਹੀ
ਦੇ ਇਹਨਾਂ ਨੂੰ ਸਲਾਹ ਕੀ ਕਰਨ।
ਬਾਬੂ ਕੱਪੜੇ ਲਵਾ ਦੇ।
ਉਹ ਮੰਨਦੇ ਨਹੀਂ ਉਹਦੀ ਸਲਾਹ ਤੁਸੀਂ।
ਜਾਂ ਉੱਪਰੋਂ ਲਵਾ ਦੇ, ਕਿਉਂਕਿ ਉਰੇ ਸੋਫਾ ਪਿਆ ਬਲੈਕ ਤੇ ਗ੍ਰੇ ਅੰਦਰ ਪਰਪਲ ਚ।
ਤੂੰ ਕੀ ਕਹਿਣਾ? ਤੂੰ ਕੀ ਕਹਿਣਾ?
ਜਾਂ ਉੱਪਰੋਂ ਚੱਕ ਕੇ ਲੈ ਕੇ ਫਿਰ
ਮੇਰਾ ਕਿਹਾ ਮੰਨਦੇ ਨਹੀਂ ਨਾ, ਮੈਂ ਜੇ ਦੀ ਚੀਜ਼ ਕਹਿਣੀ
ਲਿਆਓ ਪੇਟੀਆਂ ਇੱਕ ਦੀਆਂ।
ਲਾਇਆ
ਸਾਈਡ ਟੇਬਲ ਕੀ ਹਨਾ
ਹਾਂ, ਆ ਫੀਲ ਕਰਨੀ ਚਾਹੁੰਦਾ ਕੋਈ?
ਹਨਾ ਹਨਾ
ਸੱਸ ਗਾਹਾਂ ਗਾਹਾਂ। ਯਾਰ, ਲਾਈਟਾਂ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ ਵੀਡੀਓ ਦੇ ਵਿੱਚ, ਦੇਖ ਆ ਕੇ ਕੈਮਰੇ ਦੇ ਵਿੱਚ।
ਵੀਰੇ ਮੈਂ ਨੰਬਰ ਨੰਬਰ ਨਹੀਂ ਬਣਾਉਣਾ,
ਲਾਲੀ ਲਾਲੀ ਨੂੰ ਵੋਟਾਂ 'ਚ ਕਢਾਉਣਾ।
ਨੰਬਰ ਨਹੀਂ ਬਣਾਉਣਾ, ਨੰਬਰ ਨਹੀਂ ਬਣਾਉਣਾ। ਨਹੀਂ, ਮੈਂ ਨਹੀਂ ਖੜਨਾ, ਮੈਂ ਪਹਿਲਾਂ ਹੀ ਬਹੁਤ ਸੁਣ ਲਈ ਅੱਜ ਆਉਂਦੇ ਨਹੀਂ।
ਨਹੀਂ, ਰਾਤ ਇੱਕ ਜੰਗ ਜਿੱਤ ਕੇ ਆਇਆ।
ਨਹੀਂ, ਮੈਂ ਸੁਣ ਲਈ ਆ, ਮੈਂ ਹਿਮਾਇਤ ਕਰਦਾ ਬਾਈ, ਹੋਰ ਕਰਦਾ ਬੰਦੇ ਨਹੀਂ ਬਣਦਾ।
ਮੇਰੇ ਕੋਲ ਨਹੀਂ ਹੈਗੀ, ਤੈਨੂੰ ਫੜਾ ਦੀ।
ਸਹੀ ਗੱਲ ਆ। ਆ ਲਾਲੀ ਜ਼ਿਆਦਾ ਹੀ ਹਮਾਇਤ ਜੀ ਕਰਦਾ, ਆਪਦੇ ਬੰਦਿਆਂ ਦੀ ਕਰਨੀ ਹੁੰਦੀ ਹੈਗੀ।
Don't worry, sorry, be happy. Meaning ਤੁਸੀਂ ਦੱਸ ਦਿਓ, ਪਰ ਮੈਨੂੰ ਵੀ ਨਹੀਂ ਪਤਾ।
ਹਾਂ, ਆਪਦੇ ਬੰਦਿਆਂ ਦੀ ਹਮਾਇਤ ਕਰੀਦੀ ਹੁੰਦੀ ਆ ਕਿ ਲੱਲੇ ਭੱਬਿਆਂ ਤੋਂ ਆਇਆਂ ਦੇ।
ਅਸੀਂ ਕਿਸੇ ਦੀ ਨਹੀਂ ਕਰਦੇ, ਅਸੀਂ ਨਹੀਂ ਕਰਦੇ ਹੁੰਦੇ।
ਮੈਂ ਤਾਂ ਕਾਂ ਦੇ ਅੰਦਰ ਹੀ ਵਾਲ ਕਰਨੀ ਆ ਗੱਲ ਤੋਂ।
ਨਵਾਂ ਬੈੱਡ ਡਿਸਪਲੇ ਹੋਣ ਲੱਗਿਆ। ਦੇਖ, ਮੈਂ ਜਿੰਨਾ ਹੌਲੀ ਬੋਲਦੀ ਆ ਨਾ, ਮੇਰੀ ਆਵਾਜ਼ ਵਧੀਆ ਨਿਕਲ ਰਹੀ ਆ। ਜਿੰਨਾ ਮੈਂ ਉੱਚੀ ਬੋਲਦੀ ਆ ਜੇ ਬਹਿ ਜਾਂਦੀ ਆ। ਕੁੜੀ ਦੀ ਸਕੂਟਰੀ ਚਾਬੀ ਖੋ ਕੇ ਰੱਖਤੀ ਤੁਸੀਂ ਨੇ, ਇਹਨੂੰ ਵੱਧ ਫਿਕਰ ਹੋਈ ਪਈ ਆ।
ਮੈਨੂੰ ਤਾਂ ਕਾਹਦੀ ਫਿਕਰ ਆ।
ਕਾਕੂ ਬਾਈ, ਤੂੰ ਗੱਲ ਘੱਟ ਚੱਲਿਆ ਕਰ ਥੋੜੀ ਜੀ।
ਲੈ ਦੱਸ, ਕਿਤੇ ਬੈਠੀ ਨੇ, ਇਹਨਾਂ ਨੇ ਆਪ ਰੱਖੀ ਹੋਊ।
ਉਹ ਤਾਂ ਲੜ ਪਏ।
ਮੈਨੂੰ ਕਹਿੰਦੇ ਸੀ ਚਾਬੀ ਲੱਗੀ ਹੋਈ ਸੀਗੀ, ਉੱਥੋਂ ਹੀ
ਓਏ ਮੈਂ ਨੀ ਫੜਾਈ ਆ ਯਾਰ ਚਾਬੀ।
ਦੀਦੀ, ਉਹਦੇ ਕੋਲੇ ਸੀਗੀ ਹੈਨਾ, ਸੋਫੇ ਦੀ ਗੱਦੀ ਥੱਲੇ ਰੱਖੀ ਸੀ, ਮੈਂ ਕੱਲੀ ਚੱਕ ਕੇ ਦੇਖਣ ਲੱਗ ਗਈ, ਉੱਥੇ ਪਈ ਸੀ।
ਚੱਕੀ ਆ, ਮੈਂ ਸਾਹਮਣੇ ਚੱਕੀ ਆ। ਸੋਫੇ ਦੇ ਮੂਹਰੇ ਪਹਿਲੇ ਗੱਦੀ ਥੱਲੇ ਆ ਮੁੰਡੇ ਦਾ ਸੋਫਾ ਘੁਮਾਇਆ ਸੀ ਆਪਾਂ।
ਕਿਹੜੀ ਸੋਫੇ ਦੀ ਗੱਦੀ ਥੱਲੇ? ਤੁਹਾਡੇ ਹੀ ਕੰਮ ਨੇ, ਆਪਦੇ ਆਪ ਨੂੰ ਬਾਹਲੇ ਚਤਰ ਸਮਝਦੇ ਹੋ ਤੁਸੀਂ।
ਲੈ,
ਲੈ,
ਮੇਰਾ ਨਾਮ ਪੱਟ ਗਿਆ ਕਿ ਉੱਧਰ ਖੋਈ ਤਾਂ
ਤੁਹਾਡਾ ਕੰਮ ਜਿਹੜਾ ਖੋਲੂ, ਉਹੀ ਕੁੰਡਾ ਖੋਲੂ।
ਉਧਰ ਗੱਲੇ ਦੀ ਖੋਤੀ ਕਹਿੰਦੀ ਤੂੰ ਚੱਕੀ ਆ।
ਉਹ ਬੈਠ ਯਾਰ।
ਇਹਦਾ ਇਹ ਤੈਨੂੰ ਹੁਣ ਇਹ ਸਿੱਖਿਆ ਮਿਲ ਰਹੀ ਆ ਵੀ ਇਹਦੀ ਇੱਕ ਡੁਪਲੀਕੇਟ ਬਣਾ ਕੇ ਰੱਖ ਲਾ। ਇਹ ਕੁਛ ਨਹੀਂ ਪਤਾ ਕਦੋਂ ਕਿੱਥੇ ਜਾਣੀ ਆ।
ਆਹੀ ਕੁਛ ਕਰੂੰਗਾ ਮੈਂ ਤਾਂ ਕੀ ਕੀ ਕੁਛ ਕੰਮ ਦਾ ਰਹਿੰਦਾ, ਸਾਰਾ ਕੁਝ ਡੁਪਲੀਕੇਟ ਬਣਵਾ ਕੇ।
ਚਾਬੀ ਲੱਭ ਗਈ ਕੁੜੀ ਦੀ, ਸੌਲਟ ਆਊਟ ਹੋ ਗਿਆ, ਪਰ ਪੱਕਾ ਚੋਰ ਤਾਂ ਕੋਈ ਫੜਿਆ ਨਹੀਂ ਗਿਆ। ਕੋਈ ਨਹੀਂ ਮੰਨ ਰਿਹਾ, ਕੋਈ ਨਹੀਂ ਮੰਨ ਰਿਹਾ ਹੈਗਾ।
ਮੰਨਦਾ ਹੀ ਨਹੀਂ, ਦੇਖ ਲਾ।
ਇਹ ਦੇਖ, ਕੈਮਰੇ ਦੇ ਵਿੱਚ ਉਹ ਲਾਈਟਾਂ ਕਿੰਨੀਆਂ ਸੋਹਣੀਆਂ ਹੋਈਆਂ ਪਿੱਛੇ ਦੇਖ।
ਤੇ ਤਾਰੇ ਹੁੰਦੇ ਨੇ ਨਾ।
ਹਨਾ? ਹਾਂ, ਚਲੋ ਆਪਾਂ ਵੀ ਆਪਣੀ ਐਕਟਿਵਾ ਅੰਦਰ ਲਾ ਦਈਏ। ਬਾਹਰ ਤਾਂ ਮੌਸਮ ਐਸਾ ਵੈਸਾ ਹੋਈ ਆ। ਪੜ੍ਹ ਲਓ ਭੈਣ ਜੀ, ਮੈਥ ਦਾ ਪੇਪਰ ਆ। ਤੈਨੂੰ ਮੈਂ ਇੱਕ ਜਗ੍ਹਾ ਦਿੱਤੀ ਹੋਈ ਆ ਵੀ ਤੇਰੀ ਸਕੂਟਰੀ ਸਵੇਰੇ ਆ ਕੇ ਉਰੇ ਲੱਗਣੀ ਚਾਹੀਦੀ ਆ, ਏਦਾਂ ਏਦਾਂ, ਕਿਉਂਕਿ ਇੱਧਰ ਮੈਨੂੰ ਨਹੀਂ ਪਤਾ ਹੁੰਦਾ ਮੈਂ ਕਿਹੜੇ ਵੇਲੇ ਕੱਢਣੀ ਆ, ਕਿਹੜੇ ਵੇਲੇ ਅੰਦਰ ਵਾੜਨੀ ਆ।
ਇੱਥੇ ਲੱਗੀ ਹੋਈ ਸੀ ਇਹਨਾਂ ਨੇ ਭਾਜੀ ਨੇ ਘੁਮਾਈ ਗਏ।
ਹੁਣ ਇਹਦੇ ਵਿੱਚ ਨਾ ਮਾਰੀ।
ਨਹੀਂ ਵੱਜਦੀ।
ਇਹ ਹੋਈ ਚਾਹੀਦਾ ਕੱਟ ਰਹੀ ਹੈ।
ਲਓ ਵੀ ਅੱਜ ਕੋਸ਼ਿਸ਼ ਹੋ ਰਹੀ ਆ। ਪਰ ਉਧਰੋਂ ਵੱਢੋ, ਇੱਧਰ ਤਾਂ ਨਬਜ ਹੁੰਦੀ ਹੈ ਇਹਨਾਂ ਦੀ, ਉੱਪਰਲੀ ਸਾਈਡ ਤੋਂ ਵੱਢੋ ਤਾਂ ਉਹੀ ਨਾ ਮਾਰਿਓ ਤੁਸੀਂ ਉਹਦੇ।
ਉਹ ਮੈਂ ਹੁਣ ਕਹਾਂ ਵੱਢਣ ਲੱਗਾ, ਕਹਿੰਦਾ ਨੱਬ ਜੀ।
ਰੁਕ ਯਾਰ, ਰੁਕ ਜਾ, ਮੈਂ ਤੈਨੂੰ ਦੱਸਦਾ ਕਿਵੇਂ ਕਰਨਾ।
ਪਰੇ ਹੋ।
ਜੋ ਬੰਦਾ ਕੜਾ ਟਾਈਟ ਹੋ ਗਿਆ, ਲੈ ਫੋਮ ਨੇ ਤਾਂ ਕੜਾ ਹੀ ਵਿੱਚ ਲੁਕੋ ਲੈਣਾ ਨੇ ਤੇ
ਨਹੀਂ ਨਹੀਂ, ਐ ਨਹੀਂ ਲਗਾਉਂਦੀ। ਹੁਣ ਇੱਥੋਂ ਵੱਢੋ, ਵੱਢੋ, ਵੱਢੋ ਤੋਂ ਟੇਢਾ ਹੀ ਵੱਢੋ।
ਇਹ ਰਾਏਕੋਟ ਵਾਲੇ ਐਵੇਂ ਬੰਦੇ, ਤੂੰ ਹੱਥ ਨਾ ਵੜਾ
ਹਾਂ,
ਰਾਏਕੋਟ ਤੋਂ ਆਇਆ ਬੰਦੇ ਵੱਢਣ, ਬੜਾ ਵੱਢਣ ਰਾਏਕੋਟ ਤੋਂ ਬੁਲਾਇਆ।
ਦੇ
ਉਹ ਫੋਮ ਵੱਢੀ ਜਾਂਦੀ ਆ।
ਬਾਗਿਆਂ ਤੋਂ ਆਇਆ ਸਪੈਸ਼ਲ ਬੰਦਾ।
ਨਹੀਂ ਕੋਈ ਨਾ,
ਯਾਰ। ਅਜੇ ਨੂੰ ਕੰਮ
ਐ ਅੰਮ੍ਰਿਤਸਰ ਪਹੁੰਚ ਗਿਆ ਜੋਬਨ। ਮੁੜਿਆ ਅੰਮ੍ਰਿਤਸਰ ਤੋਂ?
ਗ੍ਰਾਈਂਡਰ ਲੈ ਗਿਆ ਹੱਥ ਤੇ।
ਪਊ ਨਹੀਂ ਵੱਢਾ ਦੇਣਾ।
ਨਹੀਂ ਨਹੀਂ, ਵਾਢਾ ਨਹੀਂ ਪੈਣਾ, ਸਲਿੱਪ ਹੁੰਦਾ ਨਾ ਗੋਲ ਆਹ।
ਜੋਬਨ ਅੰਮ੍ਰਿਤਸਰ ਤੋਂ ਮੁੜਿਆ ਹੈ?
ਚਲੋ ਆ ਰੱਖ ਲਿਓ।
ਅੰਮ੍ਰਿਤਸਰੋਂ ਮੁੜਿਆ?
ਕੀ ਕਰਾਂ?
ਇਹਨੂੰ ਏਦਾਂ ਰੱਖ ਕੇ ਉੱਤੇ ਗਰੈਂਡਰ।
ਹਾਂ, ਏਦਾਂ ਰੱਖ।
ਅੰਮ੍ਰਿਤਸਰੋਂ ਮੁੜਿਆ? ਅੰਮ੍ਰਿਤਸਰ ਤੋਂ ਮੁੜਿਆ?
ਲਓ ਵੀ ਬਲੇਟ ਨਾਲ ਤਾਂ ਕੰਮ ਕਾਮਯਾਬ ਨਹੀਂ ਰਿਹਾ ਹੈਗਾ, ਹੁਣ ਗ੍ਰਾਈਂਡਰ ਲੈ ਕੇ ਆਂਦਾ, ਗ੍ਰਾਈਂਡਰ ਨਾਲ ਦੇਖਦੇ ਆ ਵੱਢ ਕੇ।
ਆਹੋ, ਹੱਥ ਫੜ ਕੇ ਰੱਖਣਾ ਪੈਣਾ, ਬੰਦਾ ਉੱਠਦਾ ਹੀ ਰਹਿੰਦਾ।
ਲਾਈਟਾਂ ਲੂਟਾਂ ਹੀ ਲਾ ਲਓ।
ਓਏ ਮੈਂ ਤਾਂ ਨਹੀਂ ਲੱਗਣਾ ਪੁੱਤ, ਜਾਂ ਤਾਂ ਕੰਮ ਹੋ ਗਿਆ।
ਇਹ ਤੋਂ ਤਾਂ ਮੈਨੂੰ ਡਰ ਲੱਗਦਾ।
ਕੱਪੜਾ ਤਾਂ ਫੇਰ ਉੱਤੇ
ਉਹ ਤੇ ਫੇਰ ਤੂੰ ਤੂੰ ਮੂੰਹ ਪਰੇ ਨੂੰ ਕਰ ਲੈ।
ਮੂੰਹ ਇੱਧਰ ਨੂੰ ਕਰ ਲਾ ਜੋਬਨ ਮੇਰੇ ਵੱਲ।
ਇਹ ਨਹੀਂ ਕਰ ਕਹਿਣਾ ਤੂੰ ਆ ਬਾਂਹ ਤੈਂ ਮੂੰਹ ਉੱਧਰ ਨਹੀਂ ਝਾਕਣਾ।
ਆਹ ਬਲੇਡ ਪਾ ਇਹਦੇ ਵਿੱਚ ਜੀ, ਚਲਾਈ ਆਪਦਾ ਹੌਲੀ ਜੋ ਹਲਾਈ ਨਾ, ਠੀਕ ਆ ਤੂੰ?
ਚੱਲ ਹੁਣ ਚਲਾ, ਹੁਣ ਦੇਖ ਕੇ ਚਲਾਈ, ਹਿੱਲਣਾ ਨਹੀਂ ਹੈਗਾ।
ਹਿੱਲੀ ਨਾ ਪੁੱਤ।
ਆ ਵੀ ਮੇਰੇ ਤੇ ਵੀ ਕਰਦੇ ਆ ਇਹ।
ਤੂੰ ਉਹ ਕਰਾ ਕਰਾ ਜੋਤ,
ਕੱਪੜਾ ਤਾਂ ਦਿਓ ਪਹਿਲਾਂ ਥੱਲੇ ਵਾਲੇ ਪਾਸੇ।
ਆ ਕੱਪੜਾ ਵਿੱਚ ਹੀ ਕੱਢ ਲਓ ਨਾ ਥੋੜਾ ਜਿਹਾ।
ਹੂੰ
ਆ ਪਾ।
ਇੱਕ ਰਹਿ ਗਿਆ। ਹੁਣ ਬਲੇਡ ਪਾ ਦੇਖ ਕੇ ਹੁਣ।
ਉਹਦੇ ਰੱਖੋ ਪੇਟੀ ਦੇ ਹੱਥ।
ਨਾ ਨਾ ਯਾਰ, ਤੁਸੀਂ ਵੀ ਡੰਗਣਾ ਇਹ ਤਾਂ ਠੀਕ ਆ, ਉੱਤੋਂ ਬਣਾਉਣਾ।
ਪੇਟੀ ਤੇ ਰੱਖੀ ਹੱਥ, ਉਹ ਆਇਓ ਤੇ ਹੱਥ ਪੇਟੀ ਤੇ ਰੱਖ ਲੈ।
ਕੀ ਹੋ ਗਿਆ ਤੈਨੂੰ ਯਾਰ? ਅਸੀਂ ਬਲੇਡ ਚਲਾ ਕੇ ਦੇਖਦੇ ਆ।
ਦੋਵੇਂ ਰੱਖੇ ਤੇ ਤੂੰ ਮੂੰਹ ਪਰੇ ਨੂੰ ਕਰ ਲਾ, ਤੈਂ ਨਹੀਂ ਝਾਕਣਾ। ਦੇਖ ਕੇ ਚਲਾਈ ਹੌਲੀ ਹੌਲੀ।
ਮੈਂ ਤਾਂ ਪਤਾ ਲੈ।
ਹੱਥ ਚੱਲਦਾ ਨਹੀਂ ਕੋਈ। ਹੱਥ ਤੇ ਹੱਥ ਆਪਦਾ ਮਗਰ ਲੈ ਜਾਓ।
ਦੇਖ ਲੈ ਆਜੋ।
ਚੱਲ
ਗਰਮ ਹੋਊਗਾ, ਗਰਮ ਹੋਊਗਾ,
ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ,
ਠੰਡਾ ਜਿਹਾ ਹੋ ਲੈਣ ਦੋ,
ਗਰਮ ਹੋਊਗਾ।
ਲੈ ਟੁੱਟ ਗਿਆ।
ਖੜ ਜਾ, ਖੜ ਜਾ, ਠੰਡਾ ਹੋ ਰਹਿਣ ਦੇ, ਫਿਰ ਇਦਾਂ ਖਿੱਚ ਕੇ
ਠੰਡਾ ਜਿਹਾ ਹੋ ਲੈਣ ਫਿਰ
ਆ ਆ ਆ ਗਿੱਲਾ ਹੀ ਹੋਊਗਾ, ਇਹਨੂੰ ਉੱਪਰ ਦੇ ਦੇ ਦੇ।
ਕਿਹੜੀ ਨਾ ਇਹ। ਇੱਕ ਮਿੰਟ, ਬਲੇਡ ਕੱਢਣ ਦੇ।
ਬਲੇਡ ਕੱਢ ਲਓ ਹੁਣ। ਦੇਖ ਕੇ ਤੈਨੂੰ ਕੀ
ਕੱਢ ਲਓ, ਠੰਡਾ ਹੋ ਗਿਆ ਹੁਣ।
ਇੱਕ ਗਰਮ ਰੱਖਦੀ ਆ, ਗਰਮ ਆ ਇਹ ਕੱਪੜਾ ਇੱਕ ਨਹੀਂ ਰੱਖੀ,
ਥੋੜਾ ਜਿਹਾ ਪਾ- ਪਾਣੀ ਨਾਲ ਕਰਦੇ ਗਿੱਲਾ ਜਾ।
ਇਹਦਾ ਗਰਮ ਥੋੜਾ ਜਿਹਾ। ਖਿੱਚ ਨਹੀਂ ਖਿੱਚੋ ਤਾਂ
ਸ਼ੀਸ਼ਾ ਕਿਹੜਾ ਰੱਖਣਾ ਵੀਰੇ?
ਸ਼ੀਸ਼ਾ ਬਲੈਕ ਵਰਸਾਚੀ ਵਾਲਾ ਪਿਆ ਤਿੰਨ ਤੇ
ਮੈਂ ਕਹਿੰਦਾ ਵਾਢੇ ਦੇ ਦੂਜੀ ਜੜ ਖਿੱਚਿਆ ਜਾਣਾ ਵਾ।
ਬਲੱਡ ਨਹੀਂ ਪਲਾਸ ਲੈ ਕੇ ਆਵਾਂ।
ਨਹੀਂ ਨਹੀਂ ਯਾਰ, ਖਿੱਚਿਆ ਜਾਣਾ ਇਹ, ਹੁਣ ਕੀ ਰਹਿ ਗਿਆ ਜੀ? ਜੋ ਨਹੀਂ
ਪਾਸੇ ਕਰ ਆਪਦੀ, ਮੈਨੂੰ ਗੂਠੇ ਮੇਰੇ ਪਾ ਲੈਂਦੇ ਮੈਂ।
ਕਾਗਿਆ ਦੀ ਹੱਥ ਨਾਲ ਤੋੜਦੀ।
ਨਾ ਨਾ,
ਉਹੀ ਤਾਂ ਆਇਆ ਸੀ ਵੀ ਉਹਨਾਂ ਦਾ ਜ਼ੋਰ ਲਾਉਂਦੇ ਸੀ, ਥੱਲੇ ਜ਼ੋਰ ਪੈਂਦਾ ਉਹਨੂੰ।
ਦੁੱਖ ਤਾਂ ਨਹੀਂ ਲੱਗਦੀ? ਜਦੋਂ ਦੁੱਖ ਲੱਗੇ ਦੱਸ ਦੀ।
ਚੱਲ ਚੱਲ,
ਆਈ ਕਹਿ ਦੀ ਆਈ। ਗਿਆ ਗਿਆ ਗਿਆ।
ਮੈਂ ਛੱਡ ਦੇ ਦੇ, ਰੋਕ, ਚੱਲ ਨਿਕਲ ਗਿਆ।
ਬਸ ਬਸ ਨਿਕਲ ਜਾਣਾ। ਹੱਥ ਕਰ ਲੈ ਇੱਧਰ ਹੁਣ, ਟੇਢਾ ਜਿਹਾ ਹੈ।
ਹੱਥ ਕਰ ਲਾ ਹੁਣ, ਨਿਕਲ।
ਤੂੰ ਵੀ ਕੰਮ ਕਰ ਲੈ ਕੋਈ।
ਸ਼ੁਕਰ ਆ ਫਿਰ।
ਖਾ ਦੇ ਉਹ ਥਾਂ ਚੱਲ ਆਈ ਆ।
ਚਲੋ।
ਚੱਲ ਵੇਖ, ਚਾਰ ਪਿਆ ਪਿਆ ਸੀ।
ਕਾਕੂ, ਤੂੰ ਪਾ ਲਾ ਹੁਣ ਇਹਨੂੰ।
ਇਹ ਤੇ ਤੇ ਆਊਗਾ।
ਮੈਂ ਕੰਨ ਚ ਪਾ ਲਾ, ਕੰਨ ਚ ਮੁੰਦਰੀ।
ਕੰਨ 'ਚ ਪਾ ਲਾ, ਕੰਨ 'ਚ ਲੈ ਲਈ। ਨਾ ਉਹੀ ਕੁੱਟ ਲਈ ਐ।
ਠੀਕ ਆ।
ਆ ਇੰਦਰਜੀਤ ਕੱਲ ਲੱਤੀ ਪਵਾਉਣ ਨੂੰ ਫਿਰਦਾ ਸੀ ਸੋਨੇ ਦੀ। ਮੈਂ ਕਹਿੰਦਾ ਨਾ, ਮੈਂ ਨਹੀਂ ਪਵਾਉਣੀ ਹੈਗੀ। ਕਹਿੰਦਾ ਪਵਾ ਲੈਣ ਤੇ। ਮੈਂ ਕਹਿੰਦਾ ਨਾ।
ਠੀਕ ਲੱਗਦਾ ਨਾ?
ਪਵਾ ਲਾ।
ਲੈ।
ਵਧੀਆ ਲੱਗਦਾ।
ਚੱਲ ਫਿਰ ਪਾ ਲਈ।
ਖੁੱਲਾ ਜਿਹਾ।
ਉਹ ਵੀ ਆਪਾਂ ਆ ਗਏ ਉੱਪਰ ਪੌਣੇ ਛੇ ਵਜੇ, ਨਹੀਂ, ਪੌਣੇ ਸੱਤ ਵਜੇ। ਤੇ ਚਲੋ ਹੁਣ ਆਪਾਂ ਫਰੋਜ਼ਨ ਨੂੰ ਕੱਢ ਦਈਏ ਪਿੰਜਰੇ ਤੋਂ ਬਾਹਰ, ਕਿਉਂਕਿ ਥੋੜੀ ਬਾਰਿਸ਼ ਆ ਗਈ ਸੀ, ਤਾਂ ਕਰਕੇ ਆਪਾਂ ਅੰਦਰ ਕਰਤਾ ਸੀ ਉਹਨਾਂ, ਨਹੀਂ ਤਾਂ ਪਿੰਜਰੇ ਬਾਹਰ ਹੀ ਹੁੰਦੇ ਨੇ ਉਹਨਾਂ ਦੇ। ਔਰ ਸੈਂਡੀ ਨੂੰ ਤਾਂ ਇੰਦਰਜੀਤ ਤੇ ਕੱਢਣਗੇ, ਕਿਉਂਕਿ ਸੈਂਡੀ ਨਾ ਹੁਣ ਕਾਫੀ ਜ਼ਿਆਦਾ ਮਤਲਬ ਕੌੜ ਜੀ ਹੋ ਗਈ ਉਹਦੇ ਵਿੱਚ ਕਿ ਹੁਣ ਉਹ ਅਹ, ਅਸੀਂ ਤਾਂ ਉਹਨੂੰ ਹੱਥੇ ਨਹੀਂ ਲਾਉਂਦੇ ਹੈਗੇ ਹੁਣ, ਕਿਉਂਕਿ ਉਹਨੂੰ ਇਹ ਹੁੰਦਾ ਵੀ ਪਤਾ ਨਹੀਂ ਉਹਦੇ ਪੱਪੀ ਨੂੰ ਚੱਕਣ ਆਉਂਦੇ ਆ ਅਸੀਂ, ਤੇ ਉਹ ਸਾਰਿਆਂ ਨੂੰ ਬਹੁਤ ਉਹ ਕਰਦੀ ਆ। ਸਿਰਫ ਇੰਦਰਜੀਤ ਉਹਦੇ ਕੋਲ ਜਾ ਸਕਦੇ ਨੇ। ਤੇ ਫਰੋਜ਼ਨ ਦੇ ਅੱਜ ਫਰਾਕ ਪਾਈ ਆ ਸਵੇਰੇ ਸਵੇਰੇ ਜੋਬਨ ਨੇ ਤੇ ਇੰਦਰਜੀਤ ਨੇ, ਉਹ ਵੀ ਤੁਹਾਨੂੰ ਦਿਖਾਉਂਦੀ ਆ। ਮੈਂ ਵੀ ਨਹੀਂ ਚੱਜ ਨਾਲ ਦੇਖੀ ਹੈਗੀ ਉਹ ਫਰਾਕ। ਮੈਂ ਉਹਨੂੰ ਉਹਦੇ ਬਰਥਡੇ ਤੇ ਲਿਆ ਕੇ ਦਿੱਤੀ ਸੀਗੀ, ਪਰ ਜੱਦੀ ਹੁਣ ਪਾਈ ਆ ਉਹਦੇ। ਦੇਖਦੇ ਆ। ਫਰੋਜ਼ਨ, ਆ ਜਾ ਬਾਹਰੇ, ਆ ਜਾ। ਇੱਥੇ ਹੀ ਖੜੀ ਮੈਂ ਕਿ ਇੱਧਰ ਨਾ ਆਵੇ। ਚਲੋ ਆ, ਚਲੋ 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 ਚਲੋ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਲਓ ਜੀ, ਦੇਖ ਲਓ ਸਾਡੀ ਫਰੋਜ਼ਨ ਦੀ ਫਰਾਕ। ਫਰੋਜ਼ਨ, ਫਰੋਜ਼ੇ, ਫਰੋਜ਼ਨ ਆ ਜਾਓ, ਫਰੋਜ਼ਨ ਆ ਜਾ।
ਦੇਖੋ ਡਾਈ, ਮੈਂ ਵੀ ਆ ਗਈ ਇੱਧਰ ਦੀ। ਆ ਦੇਖ, ਆ ਦੇਖ, ਨੱਚਦੀ ਆ ਫਰੋਜ਼ਨ।